ਹਾਂਜੀ, ਇਹ ਹੈ ਜੀ ਸ਼ਹੀਦ ਊਧਮ ਸਿੰਘ ਜੀ ਦੀ ਆਪਦੀ ਲਿਖੀ ਹੱਥ ਲਿਖਤ ਚਿੱਠੀ, ਤੀਹ ਮਾਰਚ ਉੱਨੀ ਸੌ ਚਾਲੀ ਨੂੰ ਲਿਖੀ ਸੀ ਉਹਨਾਂ ਨੇ, ਤੇ ਇਕੱਤੀ ਜੁਲਾਈ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਲੰਡਨ ਦੇ ਵਿੱਚ ਫਾਂਸੀ ਦੇ ਕੇ। ਤੇ ਉੱਨੀ ਸੌ ਚਾਲੀ ਦੀ ਲਿਖੀ ਚਿੱਠੀ ਆ, ਰਾਮ ਮੁਹੰਮਦ ਸਿੰਘ ਆਜ਼ਾਦ ਹੀ ਲਿਖਦੇ ਹੁੰਦੇ ਸੀ ਉਹ ਆਪਣਾ ਨਾਮ। ਤੇ ਇਹ ਕਿਤਾਬ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਸ਼ਹੀਦ ਊਧਮ ਸਿੰਘ ਜੀ ਬਾਰੇ। ਇਹ ਜਨਰਲ ਡਾਇਰ ਹੈ ਜਿਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਗੋਲੀ ਚਲਵਾਈ ਸੀਗੀ ਤੇ ਵਿਚਾਰੇ ਨਿਰਦੋਸ਼ ਲੋਕਾਂ ਦਾ ਕਤਲ ਕੀਤਾ ਸੀਗਾ। ਤੇ ਊਧਮ ਸਿੰਘ ਜੀ ਸੀਗੇ ਜਿਹੜੇ, ਜਦੋਂ ਇਹਨਾਂ ਨੇ ਮੈਕਲੋਡ ਡਾਇਰ ਮਾਰਿਆ, ਗ੍ਰਿਫਤਾਰੀ ਮੌਕੇ ਦੀ ਤਸਵੀਰ ਆ ਇਹ, ਅਖਬਾਰਾਂ ਵਿੱਚ ਵੀ ਉਦੋਂ ਇਹੀ ਛਪੀ ਸੀਗੀ। ਤੇ ਇਹ ਊਧਮ ਸਿੰਘ ਜੀ ਦਾ ਘਰ ਹੈ, ਜੱਦੀ ਘਰ ਹੈਗਾ। ਤੇ ਆਹ ਉਹ ਮਾਈਕਲ ਓਡਵਾਇਰ ਹੈਗਾ, ਤੇ ਜਿਹੜਾ ਗਦਰੀ ਬਾਬਿਆਂ ਨੂੰ ਜਦੋਂ ਫਾਂਸੀਆਂ ਹੋਈਆਂ, ਜਲਿਆਂ ਵਾਲੇ ਬਾਗ ਦਾ ਹੱਤਿਆਕਾਂਡ ਹੋਇਆ, ਉਦੋਂ ਇਹੀ ਬੰਦਾ ਪੰਜਾਬ ਦਾ ਗਵਰਨਰ ਸੀ। ਤੇ ਇਹ ਊਧਮ ਸਿੰਘ ਜੀ ਦੁਆਰਾ ਜਿਹੜਾ ਪਿਸਤੌਲ ਵਰਤਿਆ ਗਿਆ ਸੀ, ਰਿਵਾਲਵਰ, ਇਹ ਵਾਲਾ ਸੀਗਾ ਉਹ। ਤੇ ਇਹ ਹੁਣ ਵੀ ਪਿਆ ਗਾ ਬਲੈਕ ਮਿਊਜ਼ੀਅਮ ਵਿੱਚ ਪਿਆ, ਲੰਡਨ ਦੇ ਨਿਊ ਸਕਾਟਲੈਂਡ ਯਾਰਡ ਦੇ ਬਲੈਕ ਮਿਊਜ਼ੀਅਮ ਵਿੱਚ ਪਿਆ। ਹੋਰ ਵੀ ਕਾਫੀ ਕੁਝ ਦਿੱਤਾ ਹੋਇਆਗਾ ਸ਼ਹੀਦ ਊਧਮ ਸਿੰਘ ਜੀ ਬਾਰੇ ਇਸ ਕਿਤਾਬ ਦੇ ਵਿੱਚ। ਜੇ ਕਿਤੇ ਮਿਲੀ ਇਹ ਕਿਤਾਬ ਜ਼ਰੂਰ ਪੜ੍ਹਨਾ ਜੀ, ਤੁਹਾਡੀ ਨੌਲੇਜ ਦੇ ਵਿੱਚ ਵਾਧਾ ਹੋਏਗਾ, ਜ਼ਰੂਰ ਪੜ੍ਹਨਾ ਜੀ। ਧੰਨਵਾਦ।